ਇੱਕ ਦਿਨ ਸੂਰਜਪੁਰ ਰਿਆਸਤ ਦੇ ਰਾਜਾ ਵੀਰ ਸਿੰਘ ਸ਼ਿਕਾਰ ਉੱਤੇ ਨਿਕਲੇ। ਸ਼ਿਕਾਰ ਕਰਦੇ ਸਮੇਂ ਉਹ ਬਹੁਤ ਥੱਕ ਗਏ ਸੀ ਤੇ ਇਸ ਲਈ ਉਹ ਆਰਾਮ ਕਰਨ ਲਈ ਇੱਕ ਥਾਂ 'ਤੇ ਰੁਕ ਗਏ। ਜੰਗਲ ਸੰਘਣਾ ਸੀ ਤੇ ਚਾਰੇ ਪਾਸੇ ਹਿੰਸਕ ਜਾਨਵਰ ਅਤੇ ਪੰਛੀ ਗਰਜ ਰਹੇ ਸਨ। ਪਰ ਰਾਜਾ ਇੱਕ ਸੁਚੱਤ ਰੁੱਖ ਦੀ ਛਾਂ ਵਿੱਚ ਬੈਠ ਗਿਆ ਤੇ ਥਕਾਵਟ ਕਾਰਨ ਰਾਜਾ ਸੌਂ ਗਿਆ ਤਾਂ ਇੱਕ ਸ਼ੇਰ ਨੇ ਰਾਜੇ ਉੱਤੇ ਹਮਲਾ ਕਰ ਦਿੱਤਾ। ਅਚਾਨਕ ਭੀਲ ਜਾਤੀ ਦਾ ਇੱਕ ਸ਼ਿਕਾਰੀ ਉੱਥੋਂ ਆਇਆ ਤੇ ਸ਼ੇਰ 'ਤੇ ਹਮਲਾ ਕਰਕੇ ਉਸ ਨੂੰ ਮਾਰ ਦਿੱਤਾ। ਉਸ ਉੱਤੇ ਹੋਏ ਹਮਲੇ ਬਾਰੇ ਜਾਣ ਕੇ ਰਾਜਾ ਜਾਗਦਾ ਹੈ ਤੇ ਬਹੁਤ ਡਰ ਜਾਂਦਾ ਹੈ। ਪਰ ਅਗਲੇ ਹੀ ਪਲ ਉਹ ਭੀਲ ਆਦਮੀ ਤੋਂ ਖੁਸ਼ ਹੋ ਜਾਂਦਾ ਹੈ ਅਤੇ ਉਸ ਨੂੰ ਦੋ ਪਿੰਡਾਂ ਦੇਣ ਦਾ ਵਾਅਦਾ ਕਰਦਾ ਹੈ। ਇਸ ਦੇ ਲਈ ਉਹ ਦਰੱਖਤ ਦੇ ਦੋ ਪੱਤੇ ਤੋੜ ਕੇ ਪਿੰਡ ਨੂੰ ਦੇਣ ਦਾ ਵਾਅਦਾ ਲਿਖਦਾ ਹੈ ਅਤੇ ਭਰੋਸਾ ਦਿਵਾਉਂਦਾ ਹੈ ਕਿ ਕਿ ਜੇ ਤੁਸੀਂ ਇਹ ਕਾਰਡ ਸ਼ਾਹੀ ਦਰਬਾਰ ਵਿੱਚ ਦਿਖਾਓਗੇ ਤਾਂ ਤੁਹਾਨੂੰ ਦੋ ਪਿੰਡ। ਦੋ ਪਿੰਡ ਮਿਲ ਜਾਣਗੇ। ਉਹ ਆਦਮੀ ਆਪਣੇ ਘਰ ਗਿਆ ਤੇ ਉਸ ਨੇ ਪੱਤੇ ਨੂੰ ਇੱਕ ਥਾਂ 'ਤੇ ਟੰਗ ਦਿੱਤਾ। ਉਸ ਵਿਅਕਤੀ ਦੀਆਂ ਤਿੰਨ ਬੱਕਰੀਆਂ ਸਨ ਜੋ ਉਸ ਪੱਤੇ ਨੂੰ ਚਰਦੀ ਸਨ ਤੇ ਜਾਨੀ ਉਸ ਨੂੰ ਖਾ ਜਾਂਦੀ ਸਨ। ਜਦੋਂ ਉਸ ਵਿਅਕਤੀ ਨੂੰ ਪਤਾ ਲੱਗਾ ਕਿ ਬੱਕਰੀ ਨੇ ਉਹ ਪੱਤੇ ਖਾ ਲਏ ਹੈ ਤਾਂ ਉਸ ਨੂੰ ਕੁਝ ਸਮਝ ਨਾ ਆਇਆ। ਉਹ ਹੁਣ ਉਹ ਸੋਚਦਾ ਰਹਿ ਗਿਆ ਕਿ ਕੀ ਕਰਾਂ। ਇਸ ਬਾਰੇ ਉਹ ਬਹੁਤ ਸੋਚ ਸੋਚਣ ਤੋਂ ਬਾਅਦ ਉਸ ਨੇ ਇੱਕ ਬਿਆਨ ਦਿੱਤਾ ਤੇ ਰੌਲਾ ਪਾਉਂਦਾ ਹੋਇਆ ਰਾਜੇ ਦੇ ਦਰਬਾਰ ਵਿੱਚ ਪਹੁੰਚ ਗਿਆ, "ਬੱਕਰੀਆਂ ਨੇ ਮੇਰੇ ਪਿੰਡ ਦੇ ਦੋ ਪਿੰਡ ਖਾ ਲਏ।" ਇਹ ਖ਼ਬਰ ਰਾਜੇ ਨੂੰ ਦਿੱਤੀ ਗਈ। ਰਾਜੇ ਨੇ ਮੁਸਕਰਾ ਕੇ ਗੱਲ ਸਮਝ ਲਈ। ਉਸ ਨੇ ਉਸ ਭੀਲ ਆਦਮੀ ਨਾਲ ਕੀਤਾ ਵਾਅਦਾ ਪੂਰਾ ਕੀਤਾ ਤੇ ਹੁਣ ਉਸ ਵਿਅਕਤੀ ਕੋਲ ਦੋ ਪਿੰਡ ਅਤੇ ਪੰਜਾਹ ਤੋਂ ਵੱਧ ਬੱਕਰੀਆਂ ਸਨ। ਨੈਤਿਕ ਸਿੱਖਿਆ: ਕਿਸੇ ਵਿਅਕਤੀ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਭਾਵੇਂ ਹਾਲਾਤ ਕਿੰਨੇ ਵੀ ਪ੍ਰਤੀਕੂਲ ਕਿਉਂ ਨਾ ਹੋਣ, ਉਹਨਾਂ ਨੂੰ ਉਸ ਦੇ ਅਨੁਕੂਲ ਬਣਿਆ ਜਾਣਾ ਚਾਹੀਦਾ ਹੈ। ਜਦੋਂ ਹਾਲਾਤ ਅਨੁਕੂਲ ਨਹੀਂ ਹੁੰਦੇ ਤਾਂ ਹੀ ਵਿਅਕਤੀ ਆਪਣੇ ਆਪ ਨੂੰ ਬਾਹਰ ਕੱਢ ਸਕਦਾ ਹੈ। ਸਾਨੂੰ ਔਖੀ ਸਥਿਤੀ ਵਿੱਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ। ਸਾਨੂੰ ਆਖਰੀ ਦਮ ਤੱਕ ਲੜਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ।